NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੁਮਾਣਾ। ਡੀਸੀਐਮ ਯੰਗ ਐਂਟਰਪ੍ਰੀਨਿਓਰਸ ਸਕੂਲ ਵੱਲੋਂ ਆਈਡੀਏਟ ਫੈਸਟ 4.0 ਦੇ ਗ੍ਰੈਂਡ ਫਿਨਾਲੇ ਦਾ ਸਫਲਤਾਪੂਰਵਕ ਆਯੋਜਨ ਕੀਤਾ ਗਿਆ। ਇੱਥੇ ਦੱਸਣਯੋਗ ਹੈ ਕਿ ਆਈਡੀਏਟ ਫੈਸਟ 4.0 ਉੱਤਰੀ ਭਾਰਤ ਦੇ ਯੁਵਾ ਇਨੋਵੇਟਰਸ ਅਤੇ ਐਂਟਰਪ੍ਰੀਨਿਓਰਸ ਲਈ ਪ੍ਰੇਰਣਾਦਾਇਕ ਮੰਚ ਦਾ ਕੰਮ ਕਰ ਰਿਹਾ ਹੈ। ਇਸ ਪ੍ਰੋਗਰਾਮ ਵਿੱਚ 100 ਤੋਂ ਵੱਧ ਟੀਮਾਂ ਨੇ ਉਤਸ਼ਾਹ ਨਾਲ ਹਿੱਸਾ ਲਿਆ ਤੇ ਆਪਣੇ ਦੂਰਦ੍ਰਿਸ਼ਟੀ ਵਿਚਾਰਾਂ ਅਤੇ ਐਂਟਰਪ੍ਰੀਨਿਓਰਸ਼ਿਪ ਦੀ ਸਮਰੱਥਾ ਦਾ ਪ੍ਰਦਰਸ਼ਨ ਕੀਤਾ। ਪ੍ਰੋਗਰਾਮ ਦਾ ਮੁੱਖ ਆਕਰਸ਼ਣ ਇਹ ਵੀ ਸੀ ਕਿ ਵਧੀਆ ਪ੍ਰੋਜੈਕਟਾਂ ਨੂੰ 1.5 ਲੱਖ ਰੁਪਏ ਤੱਕ ਦੀ ਸਟਾਰਟਅਪ ਫੰਡਿੰਗ ਪ੍ਰਦਾਨ ਕੀਤੀ ਗਈ, ਜਿਸ ਦਾ ਉਦੇਸ਼ ਯੁਵਾਵਾਂ ਨੂੰ ਪ੍ਰੋਤਸਾਹਿਤ ਕਰਨਾ ਅਤੇ ਨਵੀਨਤਾ ਨੂੰ ਵਧਾਵਾ ਦੇਣਾ ਹੈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਡਾਕਟਰ ਜੀ ਗੋਪਾਨ ਗੋਪਾਲ ਕ੍ਰਿਸ਼ਨਨ, ਡਿਪਟੀ ਸੀਈਓ ਅਕੈਡਮਿਕ ਨੇ ਦੱਸਿਆ ਕਿ ਇਸ ਪ੍ਰੋਗਰਾਮ ਵਿੱਚ ਇੱਕ ਸਟਾਰਟਅਪ ਪ੍ਰਦਰਸ਼ਨੀ ਵੀ ਸ਼ਾਮਲ ਸੀ, ਜਿਸ ਵਿੱਚ ਯੁਵਾ ਇਨੋਵੇਟਰਸ ਅਤੇ ਲੁਧਿਆਣਾ ਆਧਾਰਿਤ ਸਟਾਰਟਅਪਸ ਨੇ ਆਪਣੇ ਆਧੁਨਿਕ ਪ੍ਰੋਟੋਟਾਈਪ ਅਤੇ ਬਿਜ਼ਨਸ ਆਈਡੀਆਜ਼ ਪੇਸ਼ ਕੀਤੇ। ਇਸ ਸਮਾਗਮ ਵਿੱਚ ਕੇਸ਼ਵ ਅਤਰੀ, ਪੰਜਾਬ ਐਂਜਲਸ ਨੈਟਵਰਕ, ਆਦੀਰਾਜ ਆਹਲੂਵਾਲੀਆ, ਇਨੋਵੇਸ਼ਨ ਮਿਸ਼ਨ ਪੰਜਾਬ ਅਤੇ ਚੰਡੀਗੜ੍ਹ ਐਂਜਲਸ ਨੈਟਵਰਕ, ਮੈਂਟਰ ਐਕਸ ਅਤੇ ਟੀਆਈਈ ਚੰਡੀਗੜ੍ਹ ਦੇ ਪ੍ਰਤੀਨਿਧੀਆਂ ਵਰਗੇ ਜੱਜਾਂ ਨੇ ਆਪਣੇ ਕੀਮਤੀ ਫੀਡਬੈਕ ਵੀ ਦਿੱਤੇ। ਪ੍ਰਿੰਸੀਪਲ ਮੀਨੂ ਚੋਪੜਾ ਨੇ ਕਿਹਾ ਕਿ ਡੀਸੀਐਮ ਯੈਸ ਵਿੱਚ ਅਸੀਂ ਆਪਣੇ ਵਿਦਿਆਰਥੀਆਂ ਵਿੱਚ ਇਨੋਵੇਸ਼ਨ, ਐਂਟਰਪ੍ਰੀਨਿਓਰਸ਼ਿਪ ਦੀ ਸੋਚ ਅਤੇ ਲੀਡਰਸ਼ਿਪ ਦੀਆਂ ਕੁਸ਼ਲਤਾਵਾਂ ਨੂੰ ਪ੍ਰੋਤਸਾਹਿਤ ਕਰਨ ਲਈ ਸੰਕਲਪਬੱਧ ਹਾਂ। ਆਈਡੀਏਟ ਫੈਸਟ 4.0 ਨੇ ਇਹ ਸਾਬਤ ਕੀਤਾ ਹੈ ਕਿ ਜੇਕਰ ਨੌਜਵਾਨਾਂ ਨੂੰ ਸਹੀ ਮੰਚ ਅਤੇ ਸਰੋਤ ਪ੍ਰਦਾਨ ਕੀਤੇ ਜਾਣ ਤਾਂ ਉਹ ਆਪਣੀ ਅਸਲੀ ਸਮਰੱਥਾ ਨੂੰ ਦਰਸਾ ਸਕਦੇ ਹਨ। ਉਹਨਾਂ ਕਿਹਾ ਕਿ ਇਹ ਪ੍ਰੋਗਰਾਮ ਸਿਰਫ ਮੁਕਾਬਲੇ ਲਈ ਨਹੀਂ, ਸਗੋਂ ਮੌਕੇ ਪੈਦਾ ਕਰਨ, ਯੁਵਾਵਾਂ ਦੇ ਸੁਪਨਿਆਂ ਨੂੰ ਸਹਾਰਾ ਦੇਣ ਅਤੇ ਉਹਨਾਂ ਨੂੰ ਅਗਲੀ ਪੀੜ੍ਹੀ ਦੇ ਸਫਲ ਐਂਟਰਪ੍ਰੈਨਿਓਰ ਬਣਨ ਲਈ ਪ੍ਰੇਰਿਤ ਕਰਨ ਲਈ ਹੈ।